ਨਾਲ ਦੀ ਨਾਲ ਮੈਂ ਤੁਹਾਡੇ ਪਿੰਡ ਦੇ ਕੋਲੇ ਭੇਜੀ ਉਹ, ਤਾਂ ਉਹਦੇ ਵਿੱਚ ਦੱਸਿਆ ਗਿਆ ਵੀ ਦੋ ਸੌ ਬਾਰਾਂ ਏਕੜ ਜਿਹੜੀ ਜ਼ਮੀਨ ਹੈ ਵੀ ਉਹ ਐਕਵਾਇਰ ਕੀਤੀ ਜਾਣੀ ਹੈ। ਉਦੋਂ ਐ ਨਹੀਂ ਸੀ ਪਤਾ ਵੀ ਇਸ ਸਾਈਡ ਤੇ ਹੈ। ਹੁਣ ਆਪਾਂ ਨੂੰ ਕਲੀਅਰ ਹੋ ਗਿਆ ਵੀ ਇੱਧਰਲੀ ਸਾਈਡ ਹੈ। ਪਹਿਲਾਂ ਉਹ ਇੰਨਾ ਕੁ ਭੁਲੇਖੇ ਦੇ ਵਿੱਚ ਸੀ ਵੀ ਐ ਨਹੀਂ ਪਤਾ ਵੀ ਤਾਮਕੋਟ ਵਾਲੇ ਪਾਸੇ ਜਾਊ, ਚਾਹੇ ਭੈਣੀ ਵਾਲੇ ਪਾਸੇ ਜਾਊ, ਚਾਹੇ ਖੋਖਰ ਵਾਲੇ ਪਾਸੇ ਜਾਊ, ਜਾਂ ਮੈਂ ਇੱਧਰਲੇ ਪਾਸੇ ਗਿਆਣੇ ਵਾਲੇ ਪਾਸੇ ਤੋਂ ਕਰਨਗੇ ਜ਼ਮੀਨ ਐਕਵਾਇਰ। ਹੁਣ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਗਿਆ, ਜਿਹੜਾ ਤੁਹਾਡਾ ਆਹ ਤੇਲ ਪੰਪ ਹੈਗਾ ਮੋੜ ਤੇ ਚੌਂਕੀ ਦੇ ਮੂਹਰੇ, ਇਹਦੇ ਮਗਰਲੇ ਪਾਸੇ ਤੋਂ ਲੈ ਕੇ ਸਿੱਧਾ ਇੱਥੋਂ ਇਹ ਪਿੱਛੇ ਨੂੰ ਜਾਣੀ ਹੈ ਮਾਨਸਾ ਬੰਨੀ ਨੂੰ, ਮਾਲ ਮੰਡੀ ਬੰਨੀ ਨੂੰ, ਉਸ ਪਾਸੇ ਨੂੰ ਇਹਨਾਂ ਨੇ ਐਕਵਾਇਰ ਕਰਨਾ। ਜਿੰਨਾ ਦੋਨਾਂ ਸੜਕਾਂ ਦਾ ਵਿਚਾਲਾ ਆ ਗਿਆ, ਉਹਦਾ ਕਿਤੇ ਕੁਛ ਨਹੀਂ ਛੱਡਣਾ। ਕਿਸੇ ਦਾ ਘਰ ਆ ਜੇ, ਕਿਸੇ ਦੀ ਜ਼ਮੀਨ ਆ ਜੇ, ਉਹ ਸਾਰਾ ਇਹਨਾਂ ਨੇ ਗਲੀਆਂ ਮੇਟ ਕਰਕੇ ਤਾਂ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਜ਼ਮੀਨ ਦੇ ਉੱਤੇ ਇਹਨਾਂ ਨੇ ਨਿਉਆਂ ਪੱਟ ਕੇ ਤੇ ਉਹਦਾ ਉੱਤੇ ਘਰ ਪਾਉਣ ਦਾ ਤੇ ਪਲਾਟ ਬਣਾਉਣ ਦਾ ਉਹ ਤਹੱਈਆ ਸਰਕਾਰ ਕਰ ਰਹੀ ਹੈ। ਕਿਉਂਕਿ ਵੱਡੀ ਦੁੱਖ ਦੀ ਗੱਲ ਤਾਂ ਇੱਕ ਹੋਰ ਹੈ, ਤਾਂ ਜ਼ਮੀਨ ਐਕਵਾਇਰ ਕਰਨੀ ਸੀ ਤਾਂ ਅਸੀਂ ਕਹਿੰਦੇ ਸੀ ਸਰਕਾਰ ਨੂੰ ਇਹਦੇ ਵਿੱਚ ਪੈਸੇ ਤਾਂ ਘੱਟੋ ਘੱਟ ਲੋਕਾਂ ਦੇ, ਸਰਕਾਰ ਦੇ ਆਪ ਦੇ ਬਿਆਨ ਸੀ ਪਹਿਲਾਂ ਚਾਰ ਗੁਣੇ ਵਧਾ ਕੇ ਦਿੱਤੇ ਜਾਣਗੇ, ਤਾਂ ਅੱਜ ਕਿੰਨੇ ਪੈਸੇ ਸਾਨੂੰ ਦੇ ਰਹੇ ਨੇਗੇ? ਜੇ ਤੁਹਾਡੀ ਇੱਕ ਏਕੜ ਜ਼ਮੀਨ ਆਉਂਦੀ ਹੈ, ਉਸ ਦੇ ਵਿੱਚ ਅਠਤਾਲੀ ਸੌ ਗਜ ਬਣਦਾ ਹੈ ਇੱਕ ਏਕੜ ਜ਼ਮੀਨ ਦਾ, ਇੱਕ ਕਿੱਲੇ ਦਾ, ਤੇ ਉਹਦੇ ਵਿੱਚੋਂ ਦੇਣਾ ਤੁਹਾਨੂੰ ਕਿੰਨਾ ਹੈ? ਇਹਨਾਂ ਨੇ ਇੱਕ ਹਜ਼ਾਰ ਗਜ ਤਾਂ ਦੇਣਾ ਤੁਹਾਨੂੰ ਪਲਾਟ ਬਣਾਉਣ ਨੂੰ, ਘਰ ਬਣਾਉਣ ਨੂੰ, ਤੇ ਦੋ ਸੌ ਗਜ ਤੁਹਾਨੂੰ ਦੇਣਾ, ਉੱਥੇ ਆਪਦੀ ਦੁਕਾਨ ਬਣਾ ਸਕਦੇ ਹੋ। ਉੱਥੇ ਉਹ ਦੁਕਾਨ ਦੇ ਵਿੱਚ ਦੋ ਸੌ ਗਜ ਦੇ ਵਿੱਚ ਜੋ ਵੀ ਮਰਜ਼ੀ ਕੁਛ ਕਰਵਾ ਸਕਦੇ ਹੋ, ਉਹ ਤੁਹਾਨੂੰ ਉੱਥੇ ਉਹਨਾਂ ਥਾਂ ਦੇਣਾ। ਜੇ ਤੁਹਾਡਾ ਅਠਤਾਲੀ ਸੌ ਗਜ ਗਿਆ ਤੇ ਦੇਣਾ ਤੁਹਾਨੂੰ ਉਹਦੇ ਬਜਾਏ ਬਾਰਾਂ ਸੌ ਗਜ ਹੈ। ਭਾਵਾਂ ਦੀ ਤੁਹਾਨੂੰ ਲਾਰਿਆਂ ਦੇ ਵਿੱਚ ਰੱਖ ਸਕਦੇ ਨੇ। ਜਿਹੜਾ ਨੋਟੀਫਿਕੇਸ਼ਨ ਦੇ ਵਿੱਚ ਜਾਰੀ ਹੋਇਆ, ਉਹ ਆਹ ਕੁਛ ਹੋਇਆ ਵਾ, ਉਹਨਾਂ ਨੇ ਦੇਣਾ ਤੁਹਾਨੂੰ ਲੱਖਾਂ ਨਹੀਂ। ਉਹ ਸਾਰੇ ਤੁਹਾਨੂੰ ਮੈਂ ਇਸੇ ਗੱਲ ਨੂੰ ਦੱਸਣ ਦੀ ਖਾਤਰ ਅੱਜ ਅਸੀਂ ਤੁਹਾਡੇ ਕੋਲ ਘਰੋਂ ਆਏ ਹਾਂ ਕਿ ਤੁਹਾਨੂੰ ਪਤਾ ਲੱਗੇ ਇਸ ਗੱਲ ਦਾ ਵੀ ਯਾਰ ਕੌਣ ਹੈਗਾ, ਕਿਹਨੇ ਨਹੀਂ ਕਰਦੇ। ਅਸੀਂ ਇਲਾਕੇ ਨੂੰ ਆਹ ਤੇ ਜਾਂਦੇ ਜਾਂ ਤੁਹਾਨੂੰ ਅੱਗੇ ਉਹ ਕਮੇਟੀ ਦੇ ਵਿੱਚ ਜਾਨ ਬਣਾ ਕੇ ਅਸੀਂ ਉਸੇ ਵਾਸਤੇ ਮੈਂ ਤਾਂ ਹੀ ਰਹਿ ਗਿਆ ਸੀ ਸਪੀਕਰਾਂ ਦੇ ਵਿੱਚੋਂ ਅਨਾਉਂਸਮੈਂਟ ਕਰ ਲਓ, ਇਕੱਠੇ ਕਿੰਨੇ ਹੁੰਦੇ ਨੇ, ਤਾਂ ਆਪਾਂ ਸਾਰੇ ਲੋਕਾਂ ਨੂੰ ਆਪਾਂ ਗੱਲ ਸਮਝਾ ਸਕੀਏ। ਤਾਂ ਮੈਂ ਤੁਹਾਡਾ, ਜਿੰਨੇ ਤੁਸੀਂ ਇੱਥੇ ਆਏ ਹੋ, ਤੁਹਾਡਾ ਧੰਨਵਾਦ ਕਰਦਾ, ਜਿਹੜੇ ਤੁਸੀਂ ਗੱਲ ਸੁਣਨ ਦੇ ਲਈ ਭਾਵਾਂ ਦੀ ਕਿਸੇ ਲੋੜ ਤੇ ਆਏ ਹੋ, ਕੋਈ ਇੰਨਾ ਤਾਂ ਸਾਨੂੰ ਵੀ ਪਤਾ ਹੈ ਵੀ ਤੁਸੀਂ ਅੱਜ ਤੁਹਾਨੂੰ ਦੁੱਖ ਹੈ ਤਾਂ ਕਰਕੇ ਹੈ।
ਜਦੋਂ ਦੁੱਖ ਨਹੀਂ ਹੁੰਦਾ, ਸਾਡੇ ਕੰਡਾ ਨਹੀਂ ਵੱਜਦਾ, ਓਨਾ ਚਿਰ ਅਸੀਂ ਸੀ ਕਹਿੰਦੇ ਨਹੀਂ ਹੈਗੇ। ਆਹ ਅਸੀਂ ਸਰੋਪੇ ਪਾ ਕੇ ਗਏ ਸੀ ਪਰਸੋਂ, ਅਸੀਂ ਸਪੀਕਰ ਦੇ ਵਿੱਚ ਵੀ ਬੋਲਿਆ ਵੀ ਆਓ ਭਾਈ ਸਰੋਪੇ ਪਾਉਣੇ ਨੇ, ਤੁਹਾਡੇ ਪਿੰਡ ਦੇ ਨੌਜਵਾਨ ਜਿਹੜੇ ਗਏ ਨੇ ਜੇਲ੍ਹ 'ਚ, ਉਹਨਾਂ ਦਾ ਮਾਨ ਸਨਮਾਨ ਕਰਨਾ ਹੈ। ਤੁਹਾਡੇ ਪਿੰਡ ਦਿਆਂ ਨੂੰ ਇੱਥੋਂ ਫੜ ਕੇ ਸੱਥਾਂ ਦੇ ਵਿੱਚੋਂ ਪੰਜ ਸੱਤ ਨੂੰ ਘੜੀਸ ਘੜੀਸ ਕੇ ਮਸਾਂ ਲੈ ਕੇ ਗਏ ਹਾਂ ਅਸੀਂ। ਦੇਖੋ, ਜੇ ਤਾਂ ਉਸ ਰੋਡ ਤੇ ਕਰਨਾ ਫੇਰ ਤਾਂ ਨਹੀਂ ਲੜਾਈ ਲੜੀ ਜਾਣੀ, ਭਾਵੇਂ ਦੀ ਕੋਈ ਵੀ ਜਥੇਬੰਦੀ ਹੋਵੇ, ਕੋਈ ਜਥੇਬੰਦੀ ਨੇ ਪੈਰ ਨਹੀਂ ਲਾਉਣੇ ਹੈਗੇ। ਜਿਹਦਾ ਢਿੱਡ ਦੁਖਦਾ ਗੋਲੀ ਪਹਿਲਾਂ ਉਹਨੂੰ ਲੈਣੀ ਪਊਗੀ। ਢਿੱਡ ਤਾਂ ਦੁਖੀ ਜਾਂਦਾ ਹੋਵੇ ਮੇਰਾ, ਗੋਲੀ ਤੁਸੀਂ ਲਓ, ਭਲਾ ਦੀ ਮੇਰੇ ਢਿੱਡ ਨੂੰ ਕਿਵੇਂ ਆਰਾਮ ਆਜੂ? ਆਜੂਗਾ? ਨਹੀਂ ਆਉਣਾ ਹੈਗਾ। ਜੇ ਅੱਜ ਜ਼ਮੀਨ ਕਵਾਇਰ ਤੁਹਾਡੀ ਹੁੰਦੀ ਹੈ ਤਾਂ ਮੂਹਰੇ ਲੱਗ ਕੇ ਲੜਨਾ ਤਾਂ ਸੋਨੂੰ ਪਊਗਾ। ਤੁਹਾਡੇ ਨਾਲ ਜ਼ਰੂਰ ਇੱਕ ਗੱਲ ਕਹਿੰਦੇ ਆ, ਇੱਕ ਥਾਪੜ ਕੇ ਕਹਿੰਦੇ ਆ, ਭਾਵਾਂ ਦੀ ਅਸੀਂ ਜਥੇਬੰਦੀ 'ਚ ਕਿਸੇ 'ਚ ਕੰਮ ਕਰੀਏ ਨਾ ਕਰੀਏ, ਜਿਹੜਾ ਤੁਹਾਡੇ ਆ ਮੰਦਰ ਦੇ ਮੂਹਰੇ ਆ ਕੇ ਸਹੁੰ ਖਾ ਕੇ ਜਾਵਾਂਗੇ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਆਪਦੀ ਜਾਨ ਵਾਰਨ ਤੱਕ ਤੁਹਾਡੇ ਨਾਲ ਜਾਵਾਂਗੇ। ਮੈਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਸਾਰੇ ਲੜਨ, ਅਸੀਂ ਇਕੱਲੇ ਕਿਉਂ? ਦੂਜੀਆਂ ਕਿਹੜਾ ਜਥੇਬੰਦੀਆਂ ਪਿੰਡ ਦੇ ਵਿੱਚੋਂ ਫੰਡ ਨਹੀਂ ਲੈਂਦੀਆਂ, ਚਾਹੇ ਪਿੰਡ ਦੇ ਵਿੱਚ ਆਉਂਦੀਆਂ ਨਹੀਂ, ਚਾਹੇ ਪਿੰਡ ਦੇ ਲੋਕ ਸਾਡੇ ਉਹ ਜਥੇਬੰਦੀਆਂ ਦੇ ਵਿੱਚ ਕੰਮ ਨਹੀਂ ਕਰਦੇ ਹੈਗੇ, ਉਹ ਵੀ ਆਪੋ ਆਪਣੀਆਂ ਜਥੇਬੰਦੀਆਂ ਨੂੰ ਇਸ ਰੋਡ ਤੇ ਕਹਿਣ ਵੀ ਆਓ ਭਾਈ ਮੈਦਾਨ ਦੇ ਵਿੱਚ ਅੱਜ ਸਾਡੇ ਤੇ ਭੀੜ ਪਈ ਵੀ ਹੈ, ਲੜੋ ਸਾਡੇ ਨਾਲ, ਖੜੋ ਆ ਕੇ। ਜੇ ਉਹ ਖੜ ਨਹੀਂ ਸਕਦੇ ਫਿਰ ਤਾਂ ਭਰਾਵੋ ਤੁਹਾਡੀ ਵੀ ਮਾੜੀ ਗੱਲ ਹੈ, ਤੁਸੀਂ ਉਹਨਾਂ ਦੀ ਖਾਤਰ ਕਿਉਂ ਲੜੀ ਜਾਂਦੇ ਹੋ? ਫਿਰ ਤੁਸੀਂ ਕਿਉਂ ਲੜੋ ਕਿਸੇ ਦੀ ਖਾਤਰ ਜਦੋਂ ਤੁਹਾਡੀ ਖਾਤਰ ਨਹੀਂ ਲੜ ਸਕਦੇ? ਫਿਰ ਜੇ ਮੈਂ ਅੱਜ ਤੁਹਾਡੇ ਨਾਲ ਖੜ ਨਹੀਂ ਸਕਦਾ, ਤੁਸੀਂ ਮੇਰੇ ਖਾਤਰ ਕਿਉਂ ਖੜੋ? ਫਿਰ ਤੁਹਾਡੇ ਘਲਾੜੀ 'ਚ ਹੱਥ ਦਿੱਤੇ ਮੈਨੇ ਵੀ ਜ਼ਰੂਰੀ ਖੜਨਾ ਇਹਦੇ ਖਾਤਰ। ਮੈਂ ਤਾਂ ਇਸੇ ਗੱਲ ਤੋਂ ਮੈਂ ਇਸ ਗੱਲ ਤੋਂ ਮੈਂ ਰੱਖ ਰੱਖ ਲੈਣਾ ਗੱਲ ਨੂੰ ਇਹਨੂੰ। ਮੇਰੇ ਨਾਲ ਤਾਂ ਹੀ ਦੂਜੀਆਂ ਜਥੇਬੰਦੀਆਂ ਵਾਲੇ ਤੜਿੰਗ ਹੋ ਜਾਂਦੇ ਨੇ ਵੀ ਯਾਰ ਤੂੰ ਬੋਲਦਾ ਜਿਹੜਾ ਦੂਜੇ ਰੋਡ ਤੇ ਬੋਲ ਜਾਂਦਾ। ਮੈਂ ਕਹਿੰਦਾ ਬੋਲਦਾ ਸੱਚ ਬੋਲਦਾ ਮੈਂ, ਜਿੰਨਾ ਬੋਲੂ ਮੈਂ ਸੱਚ ਬੋਲ ਕੇ ਜਾਊਂ, ਝੂਠ ਨਹੀਂ ਮਾਰਦਾ ਮੈਂ। ਮੈਂ ਤੁਹਾਨੂੰ ਹੁਣ ਵੀ ਕਹਿਣਾ, ਮੈਂ ਜਥੇਬੰਦੀ ਦੇ ਵਿੱਚ ਇਹਦੇ 'ਚ ਹੋਵਾਂ ਨਾ ਹੋਵਾਂ, ਕੰਮ ਕਰਾਂ ਨਾ ਕਰਾਂ, ਜਿੰਨਾ ਤੁਹਾਡੇ ਨਾਲ ਪ੍ਰਣ ਕਰਕੇ ਜਾਊਂਗਾ ਮੈਂ ਨਿਭਾਊਂਗਾ ਉਹਦਾ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਤੁਹਾਡੇ ਨਾਲ ਅਖੀਰਲੇ ਦਮ ਤੱਕ ਖੜੂਗੀ। ਜਿੰਨਾ ਚਿਰ ਤੁਸੀਂ ਲੜਾਈ ਲੜਨੀ ਹੋਈ ਓਨਾ ਚਿਰ ਤੁਹਾਡੇ ਨਾਲ ਖੜਾਂਗੇ, ਭਾਵੇਂ ਜੇਲ੍ਹਾਂ ਜਾਣਾ ਪੈ ਜਾਣ, ਭਾਵੇਂ ਦੀ ਲੱਤਾਂ ਬਾਹਾਂ ਤੜਵਾਉਣੀਆਂ ਪੈ ਜਾਣ, ਕਦੇ ਵਾਸਤੇ ਪਿੱਛੇ ਨਹੀਂ ਹਟਾਂਗੇ, ਡਰ ਕੇ ਘਰੇ ਨਹੀਂ ਬੈਠਾਂਗੇ। ਦੂਜੀਆਂ ਜਥੇਬੰਦੀਆਂ ਨੂੰ ਤੁਸੀਂ ਬੇਨਤੀ ਕਰਨੀ ਹੈ, ਅਪੀਲ ਕਰਨੀ ਹੈ। ਮੈਨੂੰ ਤਾਂ ਇੱਕ ਦੁੱਖ ਦੀ ਗੱਲ ਆ, ਅਸੀਂ ਜਦੋਂ ਫੰਡ ਇਕੱਠਾ ਕਰਦੇ ਹੁੰਦੇ ਆ ਨਾ, ਉਦੋਂ ਕਹਿੰਦੇ ਨੇ ਯਾਰ ਤੁਸੀਂ ਇੰਨੇ ਫੰਡ ਤੋਂ ਕੀ ਕਰਨਾ, ਥੋੜ੍ਹਾ ਜਿਹਾ ਲੈ ਜਾ ਕਰੋ ਨਾ, ਘੱਟ ਲੈ ਜਾ ਕਰੋ ਯਾਰ। ਸਾਰੀਆਂ ਜਥੇਬੰਦੀਆਂ ਵਾਲੇ ਗੱਟਾ ਚੱਕ ਕੇ ਚੱਲ ਪੈਂਦੇ ਹੋ ਇਕੱਠੇ ਹੋ ਕੇ। ਆਹ ਲੋੜਾਂ ਚੋਂ ਕਰਦੇ ਆ ਭਰਾਵੋ, ਸਾਨੂੰ ਸਾਡਾ ਜੀਅ ਨਹੀਂ ਕਰਦਾ ਹੈਗਾ।
ਇਹ ਤਾਂ ਕਹਿੰਦੇ ਵੀ ਪਿੰਡ ਪੋਲਾ ਪਾਤਾ ਤੁਸੀਂ ਤਾਂ ਪਾਰਟੀਆਂ ਨੇ।
ਹਾਂ, ਅਸੀਂ ਆਹ ਆਹ ਲੋੜਾਂ ਦੇ ਵਿੱਚੋਂ ਚੱਲਦੇ ਹਾਂ। ਸੋਡੇ ਵਾਲੇ ਪੈਸਿਆਂ ਨਾਲ ਅਸੀਂ ਤੁਰੇ ਫਿਰਦੇ ਹਾਂ। ਆਹ ਮੋਟਰਸਾਈਕਲਾਂ ਦਾ ਖਰਚਾ ਅਸੀਂ ਉਹ ਤੋਂ ਕਰਦੇ ਹਾਂ। ਤੜਕੇ ਤੋਂ ਲੈ ਕੇ ਆਥਣ ਤੱਕ ਜਿਹੜਾ ਪਿੰਡਾਂ ਦੇ ਵਿੱਚ ਫਿਰਦੇ ਹਾਂ ਅਸੀਂ ਤੁਰੇ, ਚਾਹੇ ਸ਼ਹਿਰਾਂ ਦੇ ਵਿੱਚ ਫਿਰਦੇ ਹਾਂ ਤੁਰੇ, ਉਹ ਤੁਹਾਡੀਆਂ ਜੇਬਾਂ ਵਾਲੇ ਖਰਚੇ ਨਾਲ ਤੁਰਦੇ ਹਾਂ ਭਰਾਵੋ। ਅਸੀਂ ਆਪਦੇ ਘਰੋਂ ਪੈਸਾ ਨਹੀਂ ਲਾਉਂਦੇ। ਜੇ ਤੁਹਾਨੂੰ ਕਹਿ ਦਈਏ ਵੀ ਅਸੀਂ ਘਰੋਂ ਰੁਪਈਆ ਲਾ ਦਿਆਂਗੇ, ਨਹੀਂ ਲਾ ਸਕਦੇ। ਇੱਕ ਜ਼ਰੂਰ ਹੈ, ਜਾਨ ਲਾ ਸਕਦੇ ਹਾਂ, ਪੈਸਾ ਨਹੀਂ ਘਰੋਂ ਲਾ ਸਕਦੇ। ਜਾਨ ਤਾਂ ਭਾਵੇਂ ਦੀ ਇੱਥੇ ਜਾਂਦੇ ਜਾਂਦੇ ਦੀ ਹੋਣ ਲੱਗ ਜੇ, ਕੋਈ ਪਰਵਾਹ ਨਹੀਂ। ਰੁਪਈਆ ਭਰਾਵੋ ਘਰੋਂ ਲਾਇਆ ਨਹੀਂ ਜਾਂਦਾ, ਨਾ ਲਾ ਸਕਦੇ ਹਾਂ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਜਿੰਨੇ ਇੱਥੇ ਆਏ ਹੋ ਮਨ ਬਣਾ ਲਓ, ਜਿੰਨੇ ਇੱਥੇ ਦੂਸਰੀਆਂ ਜਥੇਬੰਦੀਆਂ ਦੇ ਆਗੂ ਖੜ੍ਹੇ ਹੋ ਉਹ ਸੁਨੇਹੇ ਲਾਓ ਆਪੋ ਆਪਣੀਆਂ ਜਥੇਬੰਦੀਆਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ ਲਾਓ ਸੁਨੇਹੇ।